ਮੰਮੀ।
ਲੈ ਦਲਜੀਤ ਤੂੰ?
ਕੀ ਗੱਲ ਹੋਈ ਆ?
ਕੁਛ ਨਹੀਂ, ਓਦਾਂ ਹੀ ਪਈ ਲੰਮੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ ਆ, ਵਧੀਆ।
ਤੂੰ ਦੱਸਿਆ ਹੀ ਨਹੀਂ ਆਉਣ ਲੱਗੀ ਨੂੰ।
ਦੱਸਣਾ ਕੀ ਸੀ? ਮੈਂ ਕਿਹਾ ਚੱਲ ਹੋ ਹੀ ਆਉਣੀ ਆ।
ਬਹਿ ਜਾ। ਹੋਰ ਪੁੱਤ, ਸਾਰੇ ਠੀਕ ਠਾਕ ਵਾ?
ਹਾਂਜੀ, ਠੀਕ ਆ ਮੰਮੀ ਸਾਰੇ।
ਤੇ ਤੂੰ ਜਦੋਂ ਦੀ ਗਈ ਕਿਤੇ ਫੋਨ ਹੀ ਨਹੀਂ ਕੀਤਾ ਕਿਤੇ ਮੁੜ ਕੇ ਮੈਂ ਫੋਨ ਹੀ ਕਰਦਾ ਕਿਤੇ।
ਫੋਨ ਮੰਮੀ ਮੈਂ ਕੀ ਕਰਨਾ ਸੀ? ਉਹਨੇ ਮੇਰੇ ਨਾਲ ਬਹੁਤ ਸੋਹਣੀ ਕੀਤੀ ਸੀਗੀ।
ਉਹ ਚੱਲ ਜੋ ਹੋ ਗਿਆ ਠੀਕ ਹੀ, ਹੁਣ ਚਲੋ ਕਰਨਾ ਤੇ ਪੈਣਾ, ਤੇਰੀ ਮਾਂ ਹੀ, ਮਾਂ ਨੂੰ ਤੇ ਕਰਨਾ ਪੈਣਾ ਸੀ ਨਾ।
ਮਾਂ ਨੂੰ ਮੈਂ ਫੋਨ ਕੀ ਕਰਨਾ ਸੀ? ਮੈਨੂੰ ਪਤਾ ਸੀ ਵੀ ਲਾਗੇ ਹੋਣੀ ਆ, ਫੇਰ ਉਹ ਕੁਛ ਹੀ ਹੋਣਾ ਸੀ। ਨਾਲੇ ਮੰਮੀ, ਮੈਨੂੰ ਨਾ ਹੁਣ ਸਾਰਾ ਕੁਝ ਪਤਾ ਲੱਗ ਗਿਆ ਵਾ, ਜੋ ਕੁਛ ਨਾ ਇੱਥੇ ਬਣ ਡਿਆ ਵਾ।
ਪੁੱਤ, ਤੈਨੂੰ ਕਿੱਥੋਂ ਪਤਾ ਲੱਗ ਗਿਆ ਇਸ ਗੱਲ ਦਾ? ਸਾਡੇ ਤੇ ਜੋ ਸਿਰ ਪਈ ਅਸੀਂ ਤੇ ਕੱਟਣੀ ਸੀ। ਅਸੀਂ ਤੇ ਪੁੱਤ ਤੈਨੂੰ ਡਰਦੇ ਦੱਸਦੇ ਨਹੀਂ ਸੀ ਵੀ ਆਪਣੇ ਘਰ ਐਵੇਂ ਟੈਨਸ਼ਨ ਲੈਂਦੀ ਰਹੇਗੀ, ਕੱਲੀ ਘਰ ਹੀ ਹੈਗੀ ਆ ਉੱਥੇ।
ਮੰਮੀ, ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਮੈਨੂੰ ਦਲਜੀਤ ਨੇ ਫੋਨ ਕੀਤਾ ਸੀ ਕੱਲ, ਉਹਨੇ ਸਾਰਾ ਕੁਝ ਦੱਸਿਆ ਵਾ ਮੈਨੂੰ। ਉਹਨੇ ਕੱਲੀ ਕੱਲੀ ਗੱਲ ਦੱਸੀ ਸੀ ਜੋ ਕੁਝ ਹੋਇਆ ਵਾ। ਤੇ ਤੁਸੀਂ ਨਾ ਮੇਰੇ ਨਾਲ ਗੱਲ ਕਰਿਓ ਵੀ ਕੀ ਹੋਇਆ ਤੇ ਕੀ ਨਹੀਂ। ਜੇ ਮੰਮੀ ਉਹ ਇੱਥੇ ਹੁੰਦੀ ਨਾ, ਫੇਰ ਤੇ ਮੈਂ ਕਦੀ ਵੀ ਨਹੀਂ ਸੀ ਆਉਣਾ। ਆਹ ਤੇ ਮੈਨੂੰ ਪਤਾ ਲੱਗਾ ਵੀ ਉਹ ਇੱਥੇ ਹੈ ਨਹੀਂ ਗੀ, ਮੈਂ ਤਾਂ ਕਰਕੇ ਆਈ ਆ। ਏਦਾਂ ਕਾਹਤੋਂ ਕਰਨ ਡਏ ਆ? ਚੁੱਪ ਕਰੋ। ਕੋਈ ਗੱਲ ਨਹੀਂ, ਜੋ ਹੋਊਗੀ ਨਾ ਵੇਖੀ ਜਾਊਗੀ ਹੁਣ। ਮੰਮੀ, ਫਿਕਰ ਨਾ ਕਰੋ, ਜੇ ਤੁਸੀਂ ਏਦਾਂ ਕਰਨ ਡੈ ਪਏ ਤੇ ਫਿਰ ਕਿੱਦਾਂ ਗੱਲ ਬਣਨੀ ਆ? ਕੋਈ ਗੱਲ ਨਹੀਂ, ਉਹ ਜੋ ਕਰਦੀ ਆ ਨਾ ਉਹਨੂੰ ਕਰਨ ਦਿਓ। ਸਾਡਾ ਮੁੰਡਾ ਕਿਹੜਾ ਰਿਹਾ ਵਾ, 100 ਰਿਸ਼ਤੇ ਆ ਉਹਨੂੰ। ਤੁਸੀਂ ਚਿੰਤਾ ਨਾ ਕਰੋ, ਇਹਦੇ ਨਾਲੋਂ ਚੰਗੀ ਲੈ ਕੇ ਆਊਂਗੀ, ਮਾੜੀ ਨਹੀਂ ਲਿਆਉਂਦੀ ਹੈਗੀ। ਇੰਨਾ ਸੁੱਖ ਹੀ ਇੱਥੇ, ਇਹਨੂੰ ਤੇ ਸੁੱਖ ਲੈਣਾ ਹੀ ਨਾ ਆਇਆ। ਕੋਈ ਗੱਲ ਨਹੀਂ, ਇਹਨੂੰ ਵੇਖ ਲੈਣ ਦਿਓ ਹੁਣ। ਮੰਮੀ, ਨਾਲੇ ਹੁਣ ਨਾ ਪੜ੍ਹੀ ਲਿਖੀ ਲਿਆਵਾਂਗੇ, ਇਹਦੇ ਵਾਂਗੂ ਨਹੀਂ ਅਨਪੜ੍ਹ ਜੀ ਨੂੰ ਨਾ ਕਿਤੇ ਬੋਲਣਾ ਆਉਂਦਾ ਸੀ ਨਾ ਹੋਰ। ਉਹਨੂੰ ਤੇ ਵੱਡੇ ਲਿੱਕੇ ਦਾ ਲਿਹਾਜ਼ ਹੀ ਹੈ ਨਹੀਂ ਸੀ ਵੀ ਕਿੱਦਾਂ ਬੋਲਣਾ ਤੇ ਕਿੱਦਾਂ ਨਹੀਂ।
ਨਹੀਂ ਪੁੱਤ, ਅਸੀਂ ਨਹੀਂ ਲਿਆਉਣੀ ਪੜ੍ਹੀ, ਅਸੀਂ ਅਨਪੜ੍ਹ ਹੀ ਲਿਆਉਣੀ ਆ ਹੁਣ। ਪੜ੍ਹੀ ਸਾਨੂੰ ਚਾਹੀਦੀ ਨੀ ਗਾ, ਸਾਨੂੰ ਤੇ ਉਹ ਚਾਹੀਦੀ ਆ ਜਿਹੜੀ ਸਾਡੀ ਇੱਜ਼ਤ ਕਰੇ ਕਿਤੇ। ਅੱਗੇ ਪੜ੍ਹੀ ਲਿਖੀ ਲਿਆਂਦੀ ਆ ਨਾ, ਤੇ ਇੱਥੋਂ ਕੀ ਲੱਭ ਲੈਣਾ ਸੀ ਤੁਸੀਂ? ਜਿੱਦਾਂ ਦੇ ਚਾਲੇ ਫੜੇ ਸੀ ਉਹਨੇ।
ਮੰਮੀ, ਉਹ ਕਾਹਦੀ ਪੜ੍ਹੀ ਸੀ? ਉਹਨੂੰ ਤੇ ਬੋਲਣ ਦਾ ਮਾਸਾ ਜਿੰਨਾ ਪਤਾ ਨਹੀਂ ਸੀ ਹੈਗਾ। ਚੱਲ ਮੈਨੂੰ ਤੇ ਏਦਾਂ ਬੋਲਦੀ ਸੀਗੀ, ਤੁਹਾਡਾ ਤੇ ਲਿਹਾਜ਼ ਕਰਦੀ ਮਾੜਾ ਮੋਟਾ ਵੀ ਮੇਰੇ ਤੋਂ ਉਮਰ ਦੇ ਵਿੱਚ ਕਿੰਨੇ ਵੱਡੇ ਆ। ਉਹਨੂੰ ਤੇ ਮਾਸਾ ਪਤਾ ਨਹੀਂ ਸੀ ਵੀ ਕਿੱਦਾਂ ਬੋਲਣਾ ਵਾ ਕਿਸੇ ਨੂੰ।
ਉਹਨੂੰ ਨੀ ਬੋਲਣ ਦਾ ਪਤਾ ਲੱਗਣਾ, ਭਰਾ ਭਰਜਾਈ ਮਗਰ ਲੱਗੇ ਨੇ, ਉਹ ਵੀ ਉਦਾਂ ਹੀ ਕਰਦੇ ਆ ਜਿੱਦਾਂ।
ਚੱਲ ਕੋਈ ਗੱਲ ਨਹੀਂ, ਲੱਗਣ ਦੋ ਭਰਾ ਭਰਜਾਈ ਨੂੰ ਮਗਰ।
ਨਾ।
ਕੀ ਆ, ਪੈਸੇ ਹੀ ਲੈ ਲੈਣਗੇ ਨਾ, ਲੈ ਲੈਣ।
ਕੋਈ ਗੱਲ ਨਹੀਂ, ਇਹ ਖਲਾਸੀ ਨਿਬੜੇਗੀ ਕਿਤੇ ਉਧਰੋਂ ਤੋਂ ਨਿਬੜੇਗੀ ਸਾਡੀ ਕਿਤੇ।
ਇਹਦੇ ਨਾਲ ਉਮਰਾਂ ਤੇ ਨਹੀਂ ਲੰਘ ਜਾਣੀਆਂ ਇਹਨਾਂ ਪੈਸਿਆਂ ਨਾਲ। ਆਹੋ। ਮੰਮੀ, ਦਲਜੀਤ ਨਹੀਂ ਲੱਭਣ ਡਿਆ, ਗਿਆ ਵਾ ਕਿਤੇ?
ਪੁੱਤ ਹੁਣੇ ਗਿਆ ਈ ਇੱਥੋਂ ਉੱਠ ਕੇ, ਖਰੇ ਬਾਹਰ ਬੰਬੀ ਤੇ ਚੱਲ ਗਿਆ ਈ ਉਹ। ਉਹ ਵੀ ਇਸ ਤਰ੍ਹਾਂ ਬਸ ਸਿਰ ਸੁੱਟ ਕੇ ਬਹਿ ਰਹਿੰਦਾ ਈ ਉਹ, ਟੈਨਸ਼ਨ ਜਿਹੀ ਲੈਂਦਾ ਰਹਿੰਦਾ ਵਾ। ਤੇ ਕੀ ਕਰਾਂ ਮੈਂ ਹੁਣ, ਨਾ ਪੁੱਤ ਦੇ ਮੂੰਹ ਵੱਲ ਵੇਖਦੀ ਹਾਂ ਤੇ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ।
ਮੰਮੀ, ਟੈਨਸ਼ਨ ਲਵੇ ਵੀ ਕਿੱਦਾਂ ਨਾ ਵਿਚਾਰਾ।
ਇੱਕ ਹਿਸਾਬ ਨਾਲ ਤੇ ਉਹਦੀ ਜ਼ਿੰਦਗੀ ਖਰਾਬ ਹੋ ਗਈ ਆ। ਕੀ ਕਰੇਗਾ ਗਾੜੀ, ਕੀ ਪਤਾ ਹੁਣ ਕਿੱਦਾਂ ਦੀ ਗਾੜੀ ਕੋਈ ਟੱਕਰਨੀ ਗਾੜੀ ਫੇਰ ਤੇ ਕੋਈ ਕਿੱਦਾਂ ਦੀ ਨਹੀਂ ਕੋਈ।
ਉਹ ਕੋਈ ਗੱਲ ਨਹੀਂ ਮੰਮੀ, ਫਿਕਰ ਨਾ ਕਰੋ, ਚੰਗੀ ਟੱਕਰੂਗੀ। ਹਰ ਵਾਰੀ ਥੋੜ੍ਹੀ ਇਦਾਂ ਹੀ ਹੋਣਾ ਵਾ ਵੀ ਇਦਾਂ ਹੀ ਹੋਈ ਜਾਣਾ ਹੁਣ। ਕੋਈ ਗੱਲ ਨਹੀਂ, ਆਉਂਦਾ ਵਾ ਨਾ, ਮੈਂ ਕਰਦੀ ਆ ਗੱਲ ਉਹਦੇ ਨਾਲ, ਸਮਝਾਉਂਦੀ ਆ ਉਹਨੂੰ ਵੀ ਚੱਲ ਕੋਈ ਗੱਲ ਨਹੀਂ, ਜੋ ਹੋ ਗਿਆ ਵਾ ਨਾ ਉਹਨੂੰ ਛੱਡ ਹੁਣ ਤੇ ਗਾੜੀ ਬਾਰੇ ਸੋਚ।
ये तो सरदार जी खेती जो है भर गया है।
ਥੱਲੇ ਵਾਲਾ ਭਰ ਗਿਆ ਵਾ?
हाँ, भर गया है, हाँ।
ਤੇ ਉੱਪਰ ਪਾਣੀ ਛੱਡ ਦੇਣਾ ਸੀ।
ऊपर पानी जो है नहीं, बत्ती जो है आएगा फिर ही जो है।
ਅੱਛਾ, ਬੰਦ ਹੋ ਗਈ ਆ?
हाँ हाँ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਛੱਡ ਦੀ, ਠੀਕ ਆ?
फॉल्ट और फॉल्ट जो है कट गया जो है।
ਉਹ ਕੋਈ ਗੱਲ ਨਹੀਂ, ਕੱਲ ਨੂੰ ਛੱਡ ਦਾਂਗੇ ਫਿਰ ਕੀ ਆ।
हाँ, तो कल जो है थोड़ा जो है बना लेंगे अपना जो है पानी कल।
ਚੱਲ ਠੀਕ ਆ, ਬੰਦ ਉਹ ਵੀ ਨੱਕਾ ਬੰਦ ਫਿਰ ਕਰ ਦੇ।
हाँ हाँ हाँ, ज़रूर सरदार जी। हाँ सरदार जी, हमको चाहे पैसा दो चाहे रिचार्ज करवा दो, हमको जो है पैसा मुक गया है, मोबाइल में है नहीं, चाहे पैसा दो चाहे जो है रिचार्ज कर दो सरदार जी।
ਉਹ ਕੋਈ ਗੱਲ ਨਹੀਂ, ਰਿਚਾਰਜ ਮੈਂ ਕਰ ਦਿੰਦਾ ਵਾ।
हाँ हाँ, चलो। हाँ हाँ, ठीक है।
ਮੈਂ ਆਪਣੇ ਫੋਨ ਤੇ ਕਰ ਦਿੰਦਾ, ਕੋਈ ਗੱਲ ਨਹੀਂ, ਹੁਣੇ ਕਰ ਦਿੰਦਾ, ਮੇਰੇ ਕੋਲ ਨੰਬਰ ਹੈਗਾ ਤੇਰਾ।
हाँ ठीक है सरदार जी। हाँ हाँ सरदार जी।
ਰਿਚਾਰਜ ਤੇਰਾ ਮੈਂ ਕਰ ਦੇਣ ਲੱਗਾ ਵਾਂ। ਤੇ ਮੇਰੀ ਗੱਲ ਸੁਣ, ਖਾਦ ਪਾ ਦੀ ਹੁਣ, ਮੇਰਾ ਟਾਈਮ ਨਹੀਂ ਲੱਗਣਾ 10 ਕੁ ਦਿਨ, ਠੀਕ ਆ?
हाँ। नहीं, हाँ। नहीं सरदार जी, मैं पूरा जो है जब बोल दिया नहीं मैं जबान से जो है सब कोई।
ਬਸ ਠੀਕ ਆ, ਬਸ ਆ ਚਾਰਾਂ ਕਿੱਲਿਆਂ 'ਚ ਪਾ ਦੀ, ਠੀਕ ਆ?
हाँ, पानी। हाँ हाँ, पानी भी पाएगा, खाद भी जो है टाइम से पाएगा। क्यों बत्ती जो है फल।
ਚੱਲ ਠੀਕ ਆ, ਮੈਂ ਕਰ ਦਿੰਦਾ ਤੇਰਾ ਹੁਣੇ ਰਿਚਾਰਜ ਕਰ ਦਿੰਦਾ।
हाँ हाँ हाँ।
ਚੰਗਾ ਵਾ ਵਿਚਾਰਾ, ਸਾਰਾ ਹੀ ਕੰਮ ਕਰ ਦਿੰਦਾ ਵਾ। ਐਦਾਂ ਕਰਦਾ, ਮੁੰਡੇ ਨੂੰ ਭੇਜ ਦਿੰਦਾ, ਉਹਨਾਂ ਚਾਹ ਦੇ ਕੇ ਆ ਇਹਨੂੰ ਪਹਿਲੋਂ, ਨਾ ਰੋਟੀਆਂ ਭੇਜ ਦਾਂਗੇ ਥੋੜੀਆਂ ਜਿਹੀਆਂ। ਤੇ ਗੱਲ ਇਦਾਂ ਵਾ, ਕੱਲ ਦਾ ਫੋਨ ਕੀਤਾ ਵਾ ਭੈਣ ਨੂੰ, ਭੈਣ ਨੇ ਕੋਈ ਦੱਸਿਆ ਹੀ ਨਹੀਂ ਨਾ ਭੈਣ ਆਈ ਆ, ਨਾ ਮੈਨੂੰ ਕੋਈ ਫੋਨ ਕੀਤਾ ਬਾਅਦ ਚੋਂ। ਇਦਾਂ ਕਰਦਾ ਵਾਂ, ਫੇਰ ਫੋਨ ਕਰਦਾ ਭੈਣ ਨੂੰ, ਭੈਣ ਆਈ ਕਿ ਨਹੀਂ ਅਜੇ, ਕਦੋਂ ਆਉਣਾ ਵਾ? ਜਾਂ ਮੰਮੀ ਦੀ ਗੱਲ ਕਰਾਉਣਾ ਜਾ ਕੇ, ਫਿਰ ਰੋਟੀ ਪਾਣੀ ਕਿਹਨੇ ਬਣਾਉਣਾ ਵਾ, ਫਿਰ ਮੈਨੂੰ ਬਣਾਉਣੀ ਪੈਣੀ ਜਾ ਕੇ। ਲੈ ਮੈਂ ਆਖਣ ਡਿਆ ਭੈਣ ਨੂੰ ਫੋਨ ਲਾਉਣਾ, ਭੈਣ ਤੇ ਆ ਵੀ ਗਈ ਆ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੇ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਦੱਸੋ?
ਵਧੀਆ, ਕਦੋਂ ਦੇ ਆਏ ਹੋ?
ਬਸ ਆ ਹੁਣੇ ਹੀ ਆਈ ਸੀ।
ਮੈਂ ਤਾਂ ਫੋਨ ਕਰਨ ਲੱਗਾ, ਭੈਣ ਆਈ ਨਹੀਂ ਇਹਦੇ।
ਨਹੀਂ ਨਹੀਂ, ਆਉਣਾ ਹੀ ਆਉਣਾ ਕਿਉਂ ਨਹੀਂ।
ਮੈਂ ਸੋਚਣ ਡਿਆ ਸੀ ਭੈਣ ਨੇ ਗੁੱਸਾ ਨਾ ਕੀਤਾ ਹੋਵੇ ਕਿਤੇ।
ਨਹੀਂ ਬਾਊ, ਮੈਂ ਗੁੱਸਾ ਕਾਹਦਾ ਕਰਨਾ ਵਾ। ਹੁਣ ਇੱਕ ਦੀ ਗਲਤੀ ਦਾ ਕਰਕੇ ਮੈਂ ਹੁਣ ਆਪਣਾ ਭਰਾ ਤੇ ਮਾਂ ਥੋੜ੍ਹੀ ਛੱਡ ਦੇਣੀ ਹੈ, ਇਹਨਾਂ ਨੂੰ ਤੇ ਮਿਲਣਾ ਹੀ ਹੈ ਨਾ।
ਉਹ ਚੱਲ ਭੈਣ, ਤੂੰ ਫਿਰ ਵੀ ਚੰਗੀ ਆ। ਜਿੱਦਾਂ ਉਹਨੇ ਤੇਰਾ ਨਾਂ ਲਾਇਆ ਸੀ, ਮੈਂ ਤਾਂ ਸੋਚਿਆ ਸੀ ਭੈਣ ਨੇ ਆਉਣਾ ਹੀ ਨਹੀਂ ਆ। ਚੱਲ ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਨਾ ਉਹਨੂੰ ਭੁੱਲ ਜਾ ਹੁਣ, ਠੀਕ ਹੈ ਨਾ? ਹੁਣ ਆਪਾਂ ਅੱਗੇ ਦਾ ਸੋਚੀਏ ਵੀ ਕੀ ਕਰਨਾ ਵਾ।
ਪੁੱਤ, ਕੰਮ ਤੇ ਉਹਨੇ ਇੱਕ ਵੀ ਨਹੀਂ ਚੰਗਾ ਕੀਤਾ। ਪਹਿਲਾਂ ਤੇਰਾ ਨਾਂ ਲਾਇਆ ਉਹ ਸੋਨੇ ਤੋਂ, ਤੈਨੂੰ ਘਰੋਂ ਕਢਾਇਆ। ਜੇ ਇਹ ਨਹੀਂ ਉਹਦੀ ਸਕੀਮ ਚੱਲੀ ਤੇ ਮੁੜ ਕੇ ਮੈਨੂੰ ਮਾਰ ਦੇਣ ਲੱਗੀ ਸੀ। ਮੈਂ ਤਾਂ ਰੌਲਾ ਪਾਇਆ ਅੰਦਰ ਫਿਰ।
ਉਹ ਦਿਮਾਗ ਤੋਂ ਉਹਨੇ ਬੜਾ ਲਾਇਆ ਸੀ, ਬੜਾ ਕੁਝ ਸੋਚ ਕੇ ਬੈਠੀ ਹੋਣੀ ਆ, ਪਤਾ ਨਹੀਂ ਕੀ ਕਰਨਾ ਉਹਨੇ ਕੀ ਨਹੀਂ ਕਰਨਾ।
ਦਲਜੀਤ, ਗੱਲ ਤੇ ਇਹ ਵੀ ਆ, ਜੇ ਮੰਨ ਲਾ ਤੂੰ ਵੀ ਨਾ ਘਰ ਹੁੰਦਾ, ਜੇ ਮੰਮੀ ਨੂੰ ਕੁਛ ਕਰ ਦਿੰਦੀ ਤੇ ਫੇਰ? ਚਲੋ ਇਹ ਵੀ ਛੱਡੋ, ਜਿੱਦਾਂ ਚੱਲ ਮਾੜਾ ਮੋਟਾ ਰੋਟੀ ਪਾਣੀ ਪਕਾਉਂਦੀ ਸੀ, ਜੇ ਉਹਦੇ ਵਿੱਚ ਹੀ ਤੁਹਾਨੂੰ ਦੋਵਾਂ ਨੂੰ ਕੁਛ ਪਾ ਦਿੰਦੀ ਤੇ ਫਿਰ ਕੀ ਬਣਨਾ ਸੀ?
ਉਹ ਭੈਣ, ਉਹ ਤੇ ਆਪਾਂ ਸੋਚਿਆ ਵਾ ਵੀ ਇਹਦੇ ਨਾਲੋਂ ਚੰਗਾ ਨਾ ਤਲਾਕ ਹੀ ਲੈ ਲਈਏ, ਮਰਨ ਨਾਲੋਂ ਚੰਗਾ ਤੇ ਇਹੋ ਕੰਮ ਠੀਕ ਵਾ।
ਉਹ ਨਹੀਂ, ਇਹ ਕੰਮ ਵਧੀਆ ਵਾ।
ਕੋਈ ਗੱਲ ਨਹੀਂ, 5-7 ਲੱਖ ਦੇਣਾ ਵੀ ਪੈ ਜੂ ਨਾ ਤੇ ਦੇ ਦਾਂਗੇ, ਕੋਈ ਏਡੀ ਗੱਲ ਨਹੀਂ ਹੈਗੀ।
ਤਾਂ ਹੀ ਤੇ ਉਹ ਡਈ ਆ, 5-7 ਲੱਖ ਨੂੰ ਤੇ ਰੋਣ ਡਈ ਆ ਵੀ ਮਿਲ ਜੇ।
ਪੁੱਤ, ਮੈਨੂੰ ਤੇ ਨਾ ਘਰ ਦੀਆਂ ਟੈਨਸ਼ਨਾਂ ਨੇ ਖਾ ਲਿਆ। ਜਦੋਂ ਦੀ ਸਾਡੇ ਘਰ 'ਚ ਆ ਗਈ ਆ ਨਾ ਇਹ, ਇਹਨੇ ਤਾਂ ਸਾਨੂੰ ਲੈ ਕੇ ਹੀ ਬਹਿ ਗਈ ਆ। ਪੁੱਤ, ਮੇਰੇ ਕੋਲ ਤਾਂ ਨਾ ਕੰਮ ਕਾਰ ਵੀ ਨਹੀਂ ਹੁੰਦਾ ਕੋਈ ਵੀ। ਹੁਣ ਰੋਟੀਆਂ ਵਾ ਤੇ ਉਹ ਵੀ ਮੁੰਡਾ ਵਿਚਾਰਾ ਪਕਾਉਂਦਾ ਵਾ, ਵੇਲੇ ਕੁ ਵੇਲੇ ਪਕਾ ਕੇ ਖਾਂਦਾ ਵਾ, ਮੈਨੂੰ ਵੀ ਬੁਰਕੀ ਦੇ ਦਿੰਦਾ ਵਾ ਨਾਲ। ਤੇ ਕੀ ਕਰਾਂ ਮੈਂ? ਮੰਜੀ ਤੋਂ ਮੇਰੇ ਕੋਲ ਉੱਠਿਆ ਨਹੀਂ ਜਾਂਦਾ ਹੁਣ। ਮੈਨੂੰ ਤਾਂ ਟੈਨਸ਼ਨਾਂ ਨੇ ਖਾ ਲਿਆ ਇਹ ਘਰ ਨੇ।
ਮੰਮੀ, ਜੇ ਤੁਹਾਡਾ ਸਰੀਰ ਨਹੀਂ ਠੀਕ ਹੈਗਾ, ਤੁਸੀਂ ਇਹਨੂੰ ਨਾਲ ਖੜ ਕੇ ਤੇ ਆਪਣੇ ਟੈਸਟ ਕਰਾ ਲਓ ਵੀ ਕੀ ਗੱਲ ਵਾ, ਪਤਾ ਤੇ ਲੱਗੂਗਾ। ਫੇਰ ਚਲੋ ਉਸ ਚੀਜ਼ ਦੀ ਦਵਾਈ ਵੀ ਖਾਧੀ ਜਾਊਗੀ। ਨਾਲੇ ਤੁਸੀਂ ਨਾ ਆਹ ਟੈਨਸ਼ਨਾਂ ਲੈਣੀਆਂ ਛੱਡ ਦਿਓ, ਕੋਈ ਗੱਲ ਨਹੀਂ, ਕੁਛ ਨਹੀਂ ਹੋ ਚੱਲਿਆ ਹੈਗਾ। ਤੇ ਜੇ ਤੁਹਾਡੇ ਕੋਲ ਨਹੀਂ ਕੰਮ ਹੁੰਦਾ ਤੇ ਤੁਸੀਂ ਮੈਨੂੰ ਗੇਤਾ ਦੱਸ ਦਿੰਦੇ, ਗੇਤਾ ਮੈਨੂੰ ਫੋਨ ਕਰਕੇ ਸੱਦ ਲੈਂਦੇ ਤੇ ਮੈਂ ਆ ਜਾਂਦੀ ਤੇ ਆਪੇ ਮੈਂ ਕੰਮ ਕਰ ਲਿਆ ਕਰਨਾ ਸੀ। ਐਵੇਂ ਫਿਕਰ ਕਰੀ ਜਾਣ ਡਏ ਆ ਤੁਸੀਂ।
ਉਹ ਨਹੀਂ ਭੈਣੇ, ਹੁਣ ਤੇਰਾ ਵੀ ਸਹੁਰਾ ਪਰਿਵਾਰ ਵਾ। ਹੁਣ ਮੇਰੀ ਗੱਲ ਸੁਣ, ਜੇ ਤੈਨੂੰ ਇੱਥੇ ਲੈ ਆਉਂਦੇ ਆਪਾਂ ਤੇ ਤੇਰਾ ਵੀ ਘਰ ਖਰਾਬ ਹੋ ਜਾਣਾ ਸੀ। ਹੁਣ ਮੇਰਾ ਤੇ ਘਰ ਉੱਜੜਨ ਡਿਆ ਵਾ।
ਉਹ ਨਹੀਂ ਨਹੀਂ ਦਲਜੀਤ, ਤੈਨੂੰ ਪਤਾ ਹੀ ਆ ਮੇਰੇ ਪਰਿਵਾਰ ਦਾ ਵੀ ਕਿੰਨਾ ਚੰਗਾ ਵਾ, ਉਹ ਮੇਰਾ ਪੂਰਾ ਸਾਥ ਦਿੰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੂੰ ਨਾ ਜਦੋਂ ਲੋੜ ਹੁੰਦੀ ਹੈ ਨਾ, ਬੇਸ਼ੱਕ ਜਦੋਂ ਮੈਨੂੰ ਮਰਜ਼ੀ ਫੋਨ ਕਰ ਦਿਆ ਕਰ।
ਉਹ ਭੈਣ, ਪਤਾ ਗੱਲ ਕੀ ਆ, ਫੇਰ ਵੀ ਨਾ ਕੋਈ ਨਾ ਕੋਈ ਗੱਲ ਕਰ ਹੀ ਦਿੰਦਾ ਵਾ। ਹੁਣ ਕਿੰਨਾ ਚਿਰ ਇੱਥੇ ਬੈਠੇ ਰਹਿਣਾ ਵਾ?
ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਪਤਾ ਹੀ ਆ।
ਦਲਜੀਤ, ਭੈਣ ਕਦੋਂ ਦੀ ਆ ਕੇ ਬੈਠੀ ਆ, ਜਾ ਘੁੱਟ ਚਾਹ ਤੇ ਬਣਾ ਕੇ ਲਿਆ ਉਹਦੇ ਵਾਸਤੇ। ਜੇ ਮੈਂ ਉੱਠਣ ਜੋਗੀ ਹੁੰਦੀ ਤੇ ਮੈਂ ਹੁਣ ਬਣਾ ਵੀ ਲਿਆਉਣੀ ਸੀ ਜਾ ਕੇ।
ਚੰਗਾ ਮੰਮੀ, ਬਣਾ ਕੇ ਲਿਆਉਣਾ ਫਿਰ ਮੈਂ ਚਾਹ।
ਉਹ ਨਹੀਂ ਨਹੀਂ ਵੀਰ ਜੀ, ਤੁਸੀਂ ਬਹੋ, ਚਾਹ ਮੈਂ ਬਣਾ ਕੇ ਲਿਆਉਂਦੀ।
ਉਹ ਬਣਾ ਲਿਆਉਣੀ ਆ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਹੋ ਤੁਸੀਂ। ਵੇਖਾਂ ਵਿਚਾਰੇ ਨੇ ਉੱਦਾਂ ਨਾ ਸਫਾਈ ਸਫੂਈ ਤੇ ਮਾੜੀ ਮੋਟੀ ਕੀਤੀ, ਸਬਜ਼ੀ ਵੀ ਬਣਾ ਕੇ ਰੱਖੀ। ਚੱਲ ਕੋਈ ਨਹੀਂ, ਚਾਹ ਧਰ ਕੇ ਨਾ ਬਾਕੀ ਦਾ ਫਿਰ ਬਾਅਦ ਚ ਕਰਦੇ ਹਾਂ।
ਉਦਾਂ ਇੱਕ ਗੱਲ ਵਾ, ਇਹਨਾਂ ਨੂੰ ਤੇ ਮੈਂ ਕਹੀ ਜਾਂਦੀ ਆ ਵੀ ਤੁਸੀਂ ਫਿਕਰ ਨਾ ਕਰੋ, ਨਾ ਟੈਨਸ਼ਨ ਲਓ, ਪਰ ਇਹ ਆ ਮੰਮੀ ਵਿਚਾਰੀ ਨਾ ਫਿਕਰ ਕਰੇ ਵੀ ਕਿੱਦਾਂ ਨਾ। ਮਸਾਂ ਵਿਚਾਰੀ ਨੇ ਵਿਆਹ ਕੀਤਾ ਸੀ, ਵਿਆਹ ਤੇ ਕੀਤਾ ਸੀ ਵੀ ਚੱਲ ਸੁੱਖ ਲਵਾਂਗੇ, ਪਰ ਆਹ ਥੋੜ੍ਹੀ ਪਤਾ ਸੀਗਾ ਕਿ ਉਹਨੇ ਇੱਦਾਂ ਕਰਨਾ। ਚੱਲ ਨਾਲੇ ਚਾਹ ਬਣਾ ਕੇ ਲੈ ਜਾਂਦੀ ਹਾਂ, ਨਾਲੇ ਮੰਮੀ ਨੂੰ ਪੁੱਛਦੀ ਹਾਂ ਵੀ ਜਿਹੜਾ ਸੋਨਾ ਸਾਨਾ ਸੀ ਉਹ ਲੈ ਗਈ ਆ ਕਿ ਜਾਂ ਇੱਥੇ ਹੀ ਆ? ਮੈਨੂੰ ਤਾਂ ਲੱਗਦਾ ਵਾ ਉਹ ਨਾ ਲੈ ਹੀ ਗਈ ਹੋਣੀ ਆ, ਕਿੱਥੋਂ ਛੱਡ ਕੇ ਗਈ ਹੋਣੀ ਆ।
ਅੱਜ ਉੱਠਣਾ ਮੈਂ ਵੀ ਨਹੀਂ ਆ, ਮੇਰੀ ਵੀ ਜਿੱਦ ਵਾ। ਕਿੱਦਾਂ ਇਹਨਾਂ ਦੇ ਪਖੰਡ ਫੜਿਆ, ਇਹਨਾਂ ਨੇ ਸਤਾਇਆ ਹੀ ਬੜਾ ਸੀ ਕੱਲ ਮੈਨੂੰ ਭੈਣ ਭਰਾ ਨੇ। ਮੈਂ ਨਹੀਂ ਕੰਮ ਕਰਨਾ, ਮੈਂ ਨਹੀਂ ਕਰਨਾ, ਪਖੰਡ ਕਰਦੀ ਸੀ। ਕਰੇਂਗੀ ਨਾ ਅੱਜ ਸਾਰਾ, ਵੇਖੀ ਤੈਨੂੰ ਪਤਾ ਲੱਗਦਾ ਕਿੱਦਾਂ। ਕਿੱਡੇ ਪਖੰਡ ਕਰਨ ਜਾਂਦੀ ਆ। ਮੈਂ ਵੀ ਅੱਜ ਕੰਬਲ ਲੈ ਕੇ ਪੈ ਜਾਣਾ, ਮੈਂ ਵੀ ਨਹੀਂ ਉੱਠਣਾ ਹੈਗਾ, ਮੇਰੇ ਕੋਲ ਨਹੀਂ ਉੱਠਿਆ ਜਾਂਦਾ। ਸੌਂਦੀ ਮਜ਼ੇ ਦੇ ਨਾਲ।
Rupinder, Rupinder,
ਕੀ ਹੈ?
ਉੱਠਦੀ ਨਹੀਂ ਤਾਂ?
ਮੇਰੇ ਕੋਲ ਨਹੀਂ ਉੱਠਿਆ ਜਾਂਦੇ ਆ।
ਉਹ ਤਾਂ ਤੇ ਉੱਠ, ਉੱਠਿਆ ਕਿਉਂ ਨਹੀਂ ਜਾਣ ਡਿਆ? ਤੂੰ ਟਾਈਮ ਵੇ ਕਿੰਨਾ ਹੋ ਗਿਆ ਵਾ।
ਦੱਸ ਆ ਕਿੱਦਾਂ ਦੀ ਗੱਲ ਹੋਈ ਭਲਾ, ਜਦੋਂ ਮੈਂ ਕਹਿੰਦੀ ਮੈਂ ਠੀਕ ਨਹੀਂ ਆ।
ਚਾਹ ਪਾਣੀ ਬਣਾਉਣ ਦਾ ਫਿਕਰ ਹੈਗਾ ਵਾ ਕਿ ਨਹੀਂ ਹੈਗਾ? ਉਹ ਚਾਹ ਪਾਣੀ ਬਣਾਉਣ ਦਾ ਫਿਕਰ ਹੈਗਾ ਵਾ?
ਮੇਰੇ ਕੋਲ ਅੱਜ ਉੱਠਿਆ ਨਹੀਂ ਗਾ ਜਾਂਦੇ ਆ, ਠੀਕ ਆ ਨਾ? ਮੇਰਾ ਸਰੀਰ ਨਹੀਂ ਗਾ ਠੀਕ, ਸਿੱਧੀ ਗੱਲ ਵਾ।
ਉਹ ਮੇਰੀ ਗੱਲ ਸੁਣ, ਸਰੀਰ ਤੇ ਕਿਸੇ ਦਾ ਵੀ ਨਹੀਂਗਾ ਠੀਕ, ਤੇ ਜਾ ਉੱਠ ਕੇ ਗੋਲੀ ਗਾਲੀ ਖਾ ਤੇ ਜਾ ਕੇ ਚਾਹ ਤੇ ਬਣਾ। ਧਾਰਾਂ ਮੈਂ ਕੱਢੀਆਂ, ਧਾਰਾਂ ਵੀ ਤੂੰ ਕੱਢੀਆਂ, ਗੋਹਾ ਸੁੱਟਣ ਵਾਲਾ ਪਿਆ ਵਾ।
ਤੇ ਮੈਂ ਕੀ ਕਰਾਂ, ਮੈਨੂੰ ਕੱਲੀ ਨੂੰ ਸਹਾਨ ਆ।
ਉਹ ਮੈਂ ਜਾਣਾ ਵਾ ਸ਼ਹਿਰ, ਮੈਂ ਨਹਾ ਧੋ ਵੀ ਲਿਆ, ਮੈਂ ਕਿਹਾ ਚੱਲ ਚਾਹ ਘੁੱਟ ਪੀ ਕੇ ਚੱਲ ਜਾਨਾ ਵਾਂ। ਕੰਮ ਵਾ ਮੈਨੂੰ ਉੱਥੇ।
ਮੇਰੇ ਕੋਲ ਨੀ ਗਾ ਕੰਮ ਕੀਤਾ ਜਾਂਦੇ ਅੱਜ, ਠੀਕ ਆ ਨਾ? ਸਿੱਧੀ ਗੱਲ ਵਾ। ਉਹਦੇ ਹੱਥਾਂ ਤੇ ਮਹਿੰਦੀ ਨਹੀਂ ਲੱਗੀ ਜਿਹੜੀ ਲਿਆ ਕੇ ਤੇ ਬਿਠਾ ਲਈ ਆ ਇੱਥੇ।
ਤੇ ਤੇਰੇ ਹੱਥਾਂ ਤੇ ਲੱਗੀ ਆ, ਉਹਦੇ ਕਰਕੇ ਤੇ ਤੂੰ ਬਿਮਾਰ ਹੋਈ ਆ।
ਉਹਨੂੰ ਕਹੋ ਹਾਂ ਚਾਹ ਬਣਾ ਦੋ। ਹੋਈ ਆ ਉਹਦਾ ਕਰਕੇ ਬਿਮਾਰ।
ਉਹ ਜਦੋਂ ਚੱਲ ਗਈ ਨਾ ਤੇ ਐਂ ਸਾਰਾ ਕੁਝ ਠੀਕ ਹੋ ਜਾਣਾ ਵਾ।
ਨਹੀਂ, ਹਾਂ ਕਿੱਦਾਂ ਦੀ ਗੱਲ ਹੋਈ ਭਲਾ ਕਿ ਤੂੰ ਉਹਦਾ ਕਰਕੇ ਪਈ ਆ? ਹੁਣ ਬੰਦੇ ਦੁੱਖ ਸੁੱਖ ਸਰੀਰਾਂ ਨਾਲ ਹੀ ਆ। ਜੇ ਨਹੀਂ ਠੀਕ ਹੈਗੀ ਤੇ ਤਾਂ ਕਰਕੇ ਕਹਿੰਦੀ ਆ। ਮੇਰੇ ਕੋਲ ਅੱਜ ਕੋਈ ਕੰਮ ਨਹੀਂ ਜੇ ਹੋਣਾ, ਠੀਕ ਵਾ ਨਾ? ਸਿੱਧੀ ਪੱਧਰੀ ਗੱਲ ਜੇ। ਮੇਰੇ ਵੱਲੋਂ ਕਰੋ ਤੇ ਭਾਵੇਂ ਨਾ ਕਰੋ, ਮੈਨੂੰ ਕੱਲੀ ਨੂੰ ਠੇਕਾ ਨਹੀਂ ਹੈਗਾ ਕਿ ਸਾਰੇ ਕੰਮ ਮੈਂ ਕਰਾਂ। ਮੰਨਿਆ ਵੀ ਕੁੜੀਆਂ ਪੇਕੇ ਆਉਂਦੀਆਂ ਵਾ, ਇਹਦਾ ਮਤਲਬ ਇਹ ਥੋੜਾ ਵਾ ਵੀ ਕੰਮ ਨੂੰ ਹੱਥ ਨਹੀਂ ਲਾਉਣਾ। ਸਾਹ ਮੇਰਾ ਨਿਕਲ ਨਹੀਂ ਦਿਆ ਤੇ ਇੱਕੋ ਗੱਲ ਕਰੀ ਜਾਂਦੇ ਆ।
ਜੇ ਹੈ ਉਹ ਗੱਲ ਵਾ ਨਾ, ਹੁਣ ਰਜਾਈ 'ਚ ਰਹੀ ਸਾਰੀ ਦਿਹਾੜੀ, ਜੇ ਰੋਟੀ ਖਾਣੀ ਬਾਹਰ ਨਿਕਲੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਫਿਰ ਮੈਨੂੰ ਵੀ ਪਤਾ ਲੱਗ ਜੂਗਾ ਵੀ ਸੱਚੀ ਤੂੰ ਬਿਮਾਰ ਵਾਂ। ਇਹ ਨਾ ਹੋਏ ਵੀ ਹੁਣੇ ਰਜਾਈ ਮਾਰੇ ਚੁੱਕ ਕੇ ਤੇ ਜਦੋਂ ਰੋਟੀ ਪਾਣੀ ਪੱਕ ਜੇ ਤੇ ਬਾਹਰ ਆ ਜੀ।
ਚਲੋ ਚਲੋ, ਕੰਮ ਕਰੋ ਆਪਣਾ ਜਾ ਕੇ, ਬਹੁਤੀਆਂ ਗੱਲਾਂ ਨਾ ਸੁਣਾਈ ਜਾਓ ਮੈਨੂੰ।
ਕੰਮ ਕਰੋ ਆਪਣਾ।
ਕਿੱਡਾ ਇਹਨਾਂ ਨੂੰ ਦੁੱਖ ਲੱਗਦਾ ਵਾ। ਭੈਣ ਤੇ ਕਹਿੰਦੇ ਵੀ ਕੰਮ ਕਰੇ ਹੀ ਨਾ, ਉਹਦੇ ਕੋਲ ਨਾ ਆਪਾਂ ਕੰਮ ਕਰਾਈਏ। ਉਹ ਕਿੱਡੀ ਮਹਾਰਾਣੀ ਆਈ ਹੈ ਨਾ ਵੀ ਉਹਦੇ ਕੋਲ ਨਹੀਂ ਕੰਮ ਕਰਾਉਣਾ ਕੋਈ ਵੀ। ਅਸੀਂ ਜੋ ਵਾਧੂ ਘਾਟੂ ਆ, ਕਦੀ ਹਵੇਲੀ ਦਾ ਕਰ ਲਿਆ, ਕਦੀ ਘਰ ਦਾ ਕਰ ਲਿਆ, ਇਹੋ ਕੋਈ ਰਿਹਾ ਬਸ ਇੱਥੇ ਤੇ।
ਸੰਦੀਪ, ਨਹਾ ਧੋ ਕੇ ਤੂੰ ਬਹਿ ਗਈ ਆ ਤੇ ਕੰਮ ਕਿੰਨੇ ਕਰਨਾ ਵਾ ਘਰ ਦਾ?
ਵੀਰ ਜੀ, ਘਰ ਦਾ ਕੰਮ ਹੋਇਆ ਤੇ ਹੈਗਾ ਵਾ, ਹੋਰ ਕਿੱਦਾਂ ਕਰਨਾ ਵਾ?
ਉਹ ਕਿੱਥੇ ਹੋਇਆ ਵਾ? ਸਵੇਰ ਦੀ ਤੇ ਤੁਸੀਂ ਚਾਹ ਨਹੀਂ ਬਣਾਈ। ਤੂੰ ਏਦਾਂ ਕਰ, ਚਾਹ ਘੁੱਟ ਬਣਾ ਕੇ ਨਾ ਤੇ ਮੈਂ ਡੰਗਰਾਂ ਦੀਆਂ ਧਾਰਾਂ ਧੋਰਾਂ ਕੱਢਤੀਆਂ ਵਾ ਤੇ ਉਹ ਗੋਹਾ ਗਾਹ ਸੁੱਟਦੀ ਹੁਣ।
ਭਾਬੀ ਕਿੱਥੇ ਗਏ ਆ?
ਭਾਬੀ ਨੇ ਕਿੱਥੇ ਜਾਣਾ ਵਾ, ਉਹ ਠੀਕ ਨਹੀਂ ਆ, ਉਧਰ ਰਜਾਈ ਲੈ ਕੇ ਪਈ ਆ।
ਠੀਕ ਨਹੀਂ ਆ? ਰਾਤੀ ਤੇ ਉਹ ਚੰਗੇ ਭਲੇ ਸੀ, ਹੁਣ ਉਹਨਾਂ ਨੂੰ ਕੀ ਹੋ ਗਿਆ ਅਚਾਨਕ?
ਉਹ ਚੱਲ ਬਿਮਾਰ ਹੁੰਦਿਆਂ ਕਿਤੇ ਟਾਈਮ ਲੱਗਦਾ ਵਾ, ਜੇ ਇੱਕ ਦਿਨ ਕਰ ਦੇਂਗੇ ਤੇ ਕੀ ਹੋ ਜਾਣਾ ਉੱਥੇ?
ਉਹ ਬਹਾਨੇ ਹੀ ਲਾਉਣ ਡੇ ਸਾਰੇ। ਵੀਰ ਜੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਨਾ ਕਿ ਮੇਰੇ ਕੋਲ ਨਹੀਂ ਕੰਮ ਹੁੰਦਾ ਤੇ ਨਾ ਮੈਂ ਕਰਨਾ ਵਾ। ਨਾਲੇ ਤੁਸੀਂ ਕਹਿਣ ਡੇ ਗੋਹਾ ਸੁੱਟਣ ਵੱਲੋਂ, ਅੱਗੇ ਮੈਂ ਕਿੰਨਾ ਕੁ ਗੋਹਾ ਸੁੱਟਦੀ ਰਹੀ ਆ। ਭਾਬੀ ਨੂੰ ਠਾਲ ਦੋ, ਕੁਛ ਨਹੀਂ ਹੋਇਆ ਉਹਨੂੰ।
ਦੋਵੇਂ ਜਾਣੀਆਂ ਨਾਟਕ ਡਈਆਂ ਜੇ ਕਰਨ, ਨਹੀਂ ਕਰਨਾ ਕੰਮ ਤੇ ਨਾ ਕਰੋ। ਮੈਂ ਤੇ ਤੁਹਾਡੇ ਦੋਵਾਂ ਦੇ ਵਿੱਚ ਘਰ ਫਸਿਆ ਵਾਂ, ਨਾ ਉਹਦੀ ਗੱਲ ਕਰਨ ਜੋਗਾ ਤੇ ਨਾ ਤੇਰੀ ਗੱਲ ਕਰਨ ਜੋਗਾ। ਜੇ ਦੋਵਾਂ ਚੋਂ ਇੱਕ ਜਣੇ ਦੀ ਸਾਈਡ ਲੈ ਲੈਣਾ ਵਾ ਤੇ ਦੂਜੀ ਨਾਰਾਜ਼ ਹੋ ਜਾਂਦੀ ਆ ਵੀ ਤੂੰ ਭਾਬੀ ਦੀ ਸਾਈਡ ਲੈਣਾ ਵਾ। ਨਹੀਂ ਨਾ ਹੁੰਦਾ ਕੰਮ ਤੇ ਨਾ ਕਰੋ, ਮੈਂ ਤੇ ਸ਼ਹਿਰੋਂ ਕੋ ਨਾ ਕੋ ਖਾ ਹੀ ਆਉਣਾ ਵਾ, ਮਰਿਓ ਫਿਰ ਭੁੱਖੀਆਂ।
ਉਹਨੇ ਵੀ ਕਿੱਡਾ ਪਖੰਡ ਫੜਿਆ ਵਾ, ਝੂਠੇ ਬਹਾਨੇ ਲਾਈ ਜਾਂਦੀ ਮੈਂ ਬਿਮਾਰ ਵਾਂ। ਚੰਗੀ ਭਲੀ ਤੁਰੀ ਫਿਰਨ ਡਈ ਸੀ। ਕੋਈ ਗੱਲ ਨਹੀਂ, ਕੰਮ ਮੈਂ ਵੀ ਨਹੀਂ ਕਰਨਾ, ਪਿਆ ਰਹਿਣ ਦੋ, ਮੈਨੂੰ ਸਹਾਨ ਵਾ।
ਆ ਜਾਓ, ਬਹਿ ਜਾਓ ਮੰਮੀ, ਪੀ ਲਓ ਚਾਹ।
ਚੰਗਾ ਭਲਾ ਸਰੀਰ ਹੁੰਦਾ ਸੀ, ਪਤਾ ਨਹੀਂ ਕੀ ਹੋ ਗਿਆ।
ਦਲਜੀਤ ਕਿੱਧਰ ਨੂੰ ਚਲ ਗਿਆ? ਉਹ ਵੀ ਪੀ ਲੈਂਦਾ।
ਇੱਥੇ ਹੀ ਹੋਣਾ ਦਲਜੀਤ ਵੀ ਕਿਤੇ।
ਮੰਮੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਮੈਂ ਇਹ ਪੁੱਛਣਾ ਸੀ, ਜਿਹੜੀਆਂ ਟੁੰਬਾਂ ਸੀਗੀਆਂ ਉਹ ਛੱਡ ਗਈ ਆ ਕਿ ਜਾਂ ਨਾਲ ਹੀ ਲੈ ਗਈ ਆ? ਮੈਨੂੰ ਹੁਣ ਨਾ ਚਾਹ ਬਣਾਉਂਦਿਆਂ ਖਿਆਲ ਆਇਆ ਸੀ, ਮੈਂ ਕਿਹਾ ਚੱਲ ਮੰਮੀ ਨੂੰ ਪੁੱਛਦੀ ਆ ਭਲਾ। ਮੈਨੂੰ ਨਹੀਂ ਲੱਗਦਾ ਮੰਮੀ ਵੀ ਉਹ ਛੱਡ ਕੇ ਗਈ ਹੋਵੇ।
ਉਹ ਤੇ ਇਹ ਨਹੀਂ ਮੈਨੂੰ ਪਤਾ ਹੁਣ ਟੁੰਬਾਂ ਇੱਥੇ ਆ ਜਾਂ ਲੈ ਗਈ ਆ ਨਾਲ, ਤਾਲਾ ਵੱਜਾ ਵਾ ਤੇ ਭਰਾ ਦੇ ਨਾਲ ਚੱਲ ਗਈ ਚੁੱਪ ਕਰਕੇ ਬਹਿ ਕੇ। ਮੈਨੂੰ ਤਾਂ ਕਿਹੜਾ ਕੁਆਇਆ ਉਹਨੇ ਵੀ ਮੈਂ ਚੱਲੀ ਆ, ਚੁੱਪ ਕਰਕੇ ਨਿਕਲ ਗਈ ਆ।
ਮੰਮੀ, ਨਾਲੇ ਦਲਜੀਤ ਤੇ ਕਹਿਣ ਡਿਆ ਸੀਗਾ ਵੀ 7-8 ਲੱਖ ਰੁਪਈਏ ਵਿੱਚ ਹੀ ਗੱਲ ਨਿਬੜ ਜਾਣੀ ਹੈ, ਤੇ ਇੰਨੇ 'ਚ ਨਿਬੜ ਜੂਗੀ?
ਨਹੀਂ ਭੈਣੇ, ਕਿੱਥੋਂ ਨਿਬੜਨੀ ਆ ਇੰਨੇ 'ਚ? ਦਲਜੀਤ ਨੇ ਤੇ ਇੰਨੇ ਕਹੇ ਸੀ ਤੇ ਉਹ ਆਂਦੀ ਗਾੜੀਆਂ ਵੀ 25-30 ਲੱਖ ਰੁਪਈਆ ਲੈ ਕੇ ਤੇ ਫਿਰ ਖਲਾਸੀ ਕਰਨੀ ਆ ਮੈਂ।
25-30 ਲੱਖ ਮੰਮੀ?
ਆਹ।
ਦੱਸ, ਜਦੋਂ ਵਿਆਹ ਕੀਤਾ ਸੀ ਉਦੋਂ ਕਿੰਨਾ ਕੁ ਵਿਆਹ ਕੀਤਾ ਸੀ ਇਹਨਾਂ ਨੇ? ਇੰਨੇ ਪੈਸੇ ਲੱਗ ਗਏ ਸੀ ਉਦੋਂ। ਇਹਦਾ ਆਪਣਾ ਦਿਮਾਗ ਨਹੀਂ ਕੰਮ ਕਰਦਾ?
ਦਿਮਾਗ ਕੰਮ ਕਰ, ਭੁੱਖੇ ਨੰਗੇ ਤੇ ਹੈਗੇ ਨੇ, ਭੁੱਖੇ ਤੇ ਮਰਨ ਡਏ ਆ। ਉਹਨਾਂ ਪੁੱਤ ਕੀ ਪਤਾ ਜਾਣ ਕੇ ਨਹੀਂ ਚਾਲ ਖੇਡੀ ਵੀ ਚੱਲ ਜੇ ਕੁੜੀਆਂ ਨੇ ਵਸਣਾ ਨਹੀਂ ਉੱਥੇ ਤੇ ਚੱਲ ਪੈਸਾ ਧੇਲਾ ਤੇ ਸਾਡੇ ਹੱਥ ਆ ਹੀ ਜਾਊਗਾ। ਤੇ ਜੇ ਮੁੜ ਕੇ ਵੀ ਉਹਦਾ ਕਿਤੇ ਚੜ੍ਹਾਅ ਕਰਨਗੇ ਤੇ ਫਿਰ ਕੀ ਪਤਾ ਕੋਈ ਦੇਣਾ ਕਿ ਨਹੀਂ ਦੇਣਾ ਫੇਰ ਉਹਨਾਂ ਨੇ ਗਾੜੀ ਕੁਛ ਨੂੰ। ਦੇਣਾ ਉਹਦਾ ਕਰਨਗੇ, ਲਾ ਦੇਣਗੇ ਕਿ 2-4 ਲੱਖ ਰੁਪਈਆ ਉੱਤੇ ਤੇ ਬਾਕੀ ਭਰਜਾਈ ਨੇ ਸਾਹਮਣੇ ਨੇ ਸਾਰੇ।
ਮੰਮੀ, ਉਹ ਤੇ ਗੱਲ ਠੀਕ ਵਾ, ਪਰ ਉੱਦਾਂ ਨਾ ਗਲਤੀ ਸਾਡੇ ਕੋਲ ਵੀ ਬੜੀ ਵੱਡੀ ਹੋਈ ਹੈ। ਅਸੀਂ ਵੀ ਬਸ ਨਾ ਵੇਖਣ ਗਏ ਤੇ ਬਸ ਇਹਨੂੰ ਵੇਖ ਕੇ ਹੀ ਮਰ ਗਏ ਵੀ ਚੱਲ ਸੋਹਣੀ ਆ ਚਾਹੇ ਕਿੱਦਾਂ ਵਾ। ਉੱਦਾਂ ਸਾਨੂੰ ਨਾ ਇੰਨੀ ਕਾਹਲੀ ਨਹੀਂ ਕਰਨੀ ਚਾਹੀਦੀ, ਸਾਨੂੰ ਵੀ ਚਾਹੀਦਾ ਸੀ ਬਾਹਰੋਂ ਕਿਤੇ ਪਤਾ ਕਰ ਲੈਂਦੇ, ਪਤਾ ਕਰਕੇ ਫੇਰ ਰਿਸ਼ਤਾ ਕਰਦੇ। ਅਸੀਂ ਵੀ ਜ਼ਿਆਦਾ ਹੀ ਕਾਹਲੀ ਕਰ ਬੈਠੇ ਉੱਦਾਂ। ਚੱਲ ਮੰਮੀ, ਜੋ ਹੋ ਗਿਆ ਵਾ ਨਾ ਕੋਈ ਗੱਲ ਨਹੀਂ, ਮੈਂ ਤੇ ਆਨੀ ਆ ਵੀ ਜੇ ਪੈਸੇ ਦੇਣੇ ਵੀ ਪੈਂਦੇ ਆ ਨਾ, ਦੇ ਕੇ ਨਾ ਉਹਦੇ ਕੋਲ ਛੁਟਕਾਰਾ ਕਰਾਓ। ਚੱਲ ਇਹ ਆ ਵੀ ਪੈਸੇ ਤੇ ਫੇਰ ਆ ਜਾਣਗੇ ਤੇ ਆ ਜਾਨ ਤੇ ਬਚ ਜੂਗੀ। ਉਹਨੇ ਕੀ ਪਤਾ ਵਾ ਕਿਹੜੇ ਜੀ ਨੂੰ ਲੈਣਾ ਵਾ। ਜਿਹੜੀ ਤੁਹਾਨੂੰ ਮਾਰਨ ਪੈ ਗਈ ਸੀ, ਉਹ ਦਲਜੀਤ ਨੂੰ ਵੀ ਤੇ ਕੁਛ ਕਰ ਹੀ ਸਕਦੀ ਆ।
ਤੇ ਗੱਲ ਤੇ ਤੇਰੀ ਵਾਕਿਆ ਹੀ ਠੀਕ ਵਾ। ਹੁਣ ਥੋੜ੍ਹੇ ਕੁ ਦਿਨਾਂ ਨੂੰ ਤਰੀਕ ਵਾ, ਚੱਲ ਲੱਗ ਹੀ ਜਾਣਾ ਪਤਾ ਵੀ ਕੀ ਇਹ ਕਿਹੜੇ ਮੂੰਹ ਬੋਲਦੀ ਆ ਗਾੜੀਓਂ। ਪੁੱਤ ਹੁਣ ਤੂੰ ਰਹੇਂਗੀ ਕਿ ਜਾਂ ਚੱਲ ਜਾਣਾ ਵਾ?
ਉਹ ਨਹੀਂ ਨਹੀਂ ਮੰਮੀ, ਜਦੋਂ ਤੱਕ ਤੁਸੀਂ ਠੀਕ ਨਹੀਂ ਨਾ ਹੁੰਦੇ, ਕੋਈ ਗੱਲ ਨਹੀਂ, ਮੈਂ ਇੱਥੇ ਹੀ ਆ। ਮੈਂ ਉਹਨਾਂ ਨੂੰ ਦੱਸ ਕੇ ਹੀ ਆਈ ਆ ਵੀ ਮੰਮੀ ਠੀਕ ਨਹੀਂ ਆ। ਉਹ ਤੁਹਾਨੂੰ ਪਤਾ ਹੀ ਆ ਵੀ ਉਹ ਕਿਹੜਾ ਕੁਛ ਕਹਿੰਦੇ ਆ, ਜਿੰਨੇ ਦਿਨ ਮੈਂ ਮਰਜ਼ੀ ਇੱਥੇ ਰਹਿ ਲਾਂ।
ਚੱਲ ਪੁੱਤ ਕਿਤੇ ਰੋਟੀ ਬੁਰਕੀ ਤੇਰੇ ਹੱਥੋਂ ਖਾ ਲਾਂਗੇ। ਰੱਜ ਕੇ ਵਿਚਾਰਾ ਪਕਾਉਂਦਾ ਵਾ, ਕੱਚੀਆਂ ਪੱਕੀਆਂ ਲਾ ਲੈਂਦਾ ਵਿਚਾਰਾ, ਉਸ ਤਰ੍ਹਾਂ ਹੀ ਖਾ ਲੈਂਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਤੁਸੀਂ ਨਾ ਹੁਣ ਉਹਦੇ ਨਾਲ ਜਾਓ ਤੇ ਜਾ ਕੇ ਟੈਸਟ ਕਰਾ ਕੇ ਨਾ ਤੇ ਦਵਾਈ ਲਓ। ਕੋਈ ਗੱਲ ਨਹੀਂ, ਕੰਮ ਸਾਰਾ ਹੁਣ ਮੈਂ ਵੇਖ ਲੈਣਾ ਵਾ।
ਕੱਪੜੇ ਤੇ ਕੱਢਾਂ, ਇਹ ਆ ਵੀ ਚੱਲ ਨਵੀਆਂ ਨਵੀਆਂ ਕੋਟੀਆਂ ਜਿਹੜੀਆਂ ਵਾ ਨਾ ਅਲਮਾਰੀ ਵਿੱਚ ਰੱਖ ਦਿੰਨੀ ਆ।
ਭਾਬੀ, ਆਹ ਜੈਕਟ ਬੜੀ ਸੋਹਣੀ ਆ, ਮੈਨੂੰ ਵੀ ਵੈਸੇ ਆ ਜਾਣੀ ਆ। ਏਦਾਂ ਕਰੋ ਹਾਂ, ਮੈਨੂੰ ਦੇ ਦਿਓ ਹਾਂ, ਤੁਹਾਡੇ ਕੋਲ ਤੇ ਕਿੰਨੀਆਂ ਕੋਟੀਆਂ ਵਾ।
ਸੰਦੀਪ, ਮੇਰੀਆਂ ਕੋਟੀਆਂ ਨੂੰ ਨਾ ਤੂੰ ਹੱਥ ਨਾ ਲਾ, ਰਹਿਣ ਦੇ ਤੈਨੂੰ ਇੱਥੇ ਹੀ ਪਈਆਂ।
ਭਾਬੀ, ਦੇ ਦੋਗੇ ਤੇ ਫਿਰ ਕੀ ਹੋ ਚੱਲਿਆ ਵਾ?
ਦੱਸ ਤੈਨੂੰ ਏਦਾਂ ਕਿੱਦਾਂ ਮੈਂ ਦੇਣਾ? ਆ ਜਿਹੜੀ ਜੈਕਟ ਵਾ ਨਾ, ਇਹ ਮੇਰੀ ਭਰਜਾਈ ਨੇ ਇੰਨੇ ਚਾਅ ਨਾਲ ਬਣਾ ਕੇ ਘੱਲੀ ਸੀ ਨਾ, ਆਪਣੇ ਹੱਥ ਨਾਲ ਬਣਾਈ ਆ ਉਹਨੇ, ਤੇ ਮੈਂ ਏਦਾਂ ਕਿੱਦਾਂ ਤੈਨੂੰ ਦੇ ਦਾਂ ਦੱਸ? ਅਗਲੀ ਨੇ ਕਹਿਣਾ ਵਾ ਜੇ ਮੈਂ ਚਾਰ ਰੀਝ ਨਾਲ ਬਣਾ ਕੇ ਦਿੱਤੀ ਆ, ਇਹਨੇ ਅੱਗੇ ਤੋਰਤੀ ਆ।
ਫਿਰ ਕੀ ਹੋਇਆ ਵਾ? ਭਰਜਾਈ ਨੂੰ ਕਹਿ ਦਿਓ ਮੇਰੀ ਨਨਾਣ ਨੂੰ ਪਸੰਦ ਆਈ ਸੀ ਤੇ ਮੈਂ ਦੇਤੀ ਉਹਨੂੰ।
ਦੱਸ ਹੈ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਸੰਦੀਪ?
ਐਵੇਂ ਚੰਗੀ ਚੀਜ਼ ਵੇਖ ਕੇ ਨਾ ਮਰ ਨਹੀਂ ਜਾਈਦਾ ਹੋਈਦਾ ਉਸੇ ਵੇਲੇ, ਠੀਕ ਵਾ ਨਾ? ਜੇ ਲੈਣੀ ਹੈ ਨਾ ਤਾਂ ਆਪਣੇ ਸਹੁਰਿਆਂ ਤੋਂ ਲੈ, ਇੱਥੇ ਆ ਕੇ ਮੰਗਣ ਬਸ ਮੂੰਹ ਅੱਡਿਆ ਵਾ ਤੂੰ ਵੀ ਇੱਥੋਂ ਚੀਜ਼ ਲੈ ਲੈ ਜਿਹੜੀ ਮਿਲਦੀ ਆ। ਇਹ ਨਹੀਂ ਕਿ ਕੋਟੀ ਮਿਲਣੀ ਹੈਗੀ।
ਭਾਬੀ ਜੀ, ਹਾਂ ਗੱਲ ਵਾ ਨਾ, ਕੋਈ ਗੱਲ ਨਹੀਂ, ਮੈਂ ਵੀਰ ਨੂੰ ਦੱਸਦੀ ਆ ਕਿ ਭਾਬੀ ਕੋਈ ਇੱਕ ਚੀਜ਼ ਮੰਗੀ ਸੀ, ਉਹ ਵੀ ਮਨਾ ਕਰ ਦਿੱਤਾ। ਨਾਲੇ ਮੇਰੀ ਗੱਲ ਸੁਣੋ, ਸਵੇਰ ਦੇ ਤੁਸੀਂ ਬਿਮਾਰ ਪਏ ਆ, ਹੁਣ ਤੁਹਾਡੇ ਕੋਲ ਕੋਟੀਆਂ ਨਿਕਲਣ ਵੀ ਲੱਗ ਪਈਆਂ, ਹੁਣ ਠੀਕ ਹੋ ਗਏ?
ਤੇਰੇ ਕੀ ਇਰਾਦੇ ਵਿੱਚ ਵਾ? ਹੁਣ ਮੈਂ ਮੰਜੇ ਤੇ ਪਈ ਰਹਿੰਦੀ, ਕੰਮ ਕਰਦੀ ਚੰਗੀ ਨਹੀਂ ਲੱਗਦੀ? ਤੂੰ ਤੇ ਕੱਖ ਕਰਕੇ ਦੇਣਾ ਨਹੀਂ ਲੱਗੇ, ਮੈਨੂੰ ਤਾਂ ਫਿਰ ਉੱਠਣਾ ਹੀ ਪੈਣਾ ਸੀ।
ਚਲੋ ਠੀਕ ਆ, ਨਹੀਂ ਦੇਣੀ ਕੋਟੀ ਤੇ ਨਾ ਦਿਓ।
ਚਲ ਜਾ ਕੇ, ਮੈਂ ਕਿਹੜੀ ਬਣਾ ਕੇ ਰੱਖੀ ਤੇਰੇ ਵਾਸਤੇ। ਭੁੱਖ ਜੀ ਕਿਤੇ, ਜਿਹੜੀ ਚੀਜ਼ ਨਹੀਂ ਉਹ ਵੇਖ ਕੇ ਤੇ ਡੈ ਪੈਂਦੀ ਆ ਕਿ ਮੈਨੂੰ ਆਹ ਚੀਜ਼ ਦੇ ਦਿਓ ਦਵਾ ਦਵਾ। ਦਿੰਨੀ ਤੈਨੂੰ ਮੈਂ ਚੱਜ ਨਾਲ ਹੀ ਕੋਟੀ। ਕੰਮ ਕਰਨ ਵਾਲੀ ਗੋਲੀ ਵੱਜਦੀ ਆ ਤੇ ਮੈਨੂੰ ਆਹ ਵੀ ਚੀਜ਼ ਦੇ ਦਿਓ ਤੇ ਆਹ ਵੀ ਦੇ ਦਿਓ। ਇਦਾਂ ਕਰਨੀ ਆ, ਬੈੱਡ ਵਿੱਚ ਹੀ ਰਹਿਣ ਦਿੰਨੀ ਆ। ਇਹਨੇ ਤੇ ਵੇਖ ਕੇ ਕਹਿਣਾ ਮੈਂ ਦਵਾ ਦਵ ਪਾ ਲਾਂ। ਕਿੱਡੇ ਗਈ ਹੁਣ ਭਰਾ ਵੱਲ ਵੇਖ, ਹੁਣ ਉਹਦੇ ਕੰਨ ਭਰੂਗੀ ਨਾ। ਐਡੀ ਕਿਤੇ ਵੱਧ ਵਾ ਨਾ ਇਹ ਕੁੜੀ ਕਿ ਜਿਹੜੀ ਕੋਈ ਗੱਲ ਹੀ ਨਹੀਂ ਕਰਨ ਵਾਲੀ।